ਟੋਟਾ ਲਖਵਿੰਦਰ ਸਿੰਘ ਕਿਤੋਂ ਦੇ ਰਹਿਣ ਵਾਲੇ ਹੋ ਇਸ ਛੁੜੂ ਆਜਾ ਜਿਹੜੇ ਆਲੂ ਸੁੱਟੇ ਹੋਏ ਨੇ ਕੁਝ ਜਾਣਕਾਰੀ ਹੈ ਕਿੰਨੀ ਕੁ ਮੁਸ਼ਕਲ ਹੈ ਸਰ 2-3 ਦਿਨ ਹੋ ਗਏ ਮਤਲਬ ਇਦਾਂ ਹੀ ਉਹ 스ਮੈਲ ਬਹੁਤ ਜ਼ਿਆਦਾ ਆ ਰਹੀ ਆ ਆਉਂਦੇ ਜਾਂਦੇ ਰਾਂਝਾਂ ਨੂੰ ਵੀ ਬਹੁਤ ਪ੍ਰੋਬਲਮ ਹੋ ਰਹੀ ਆ ਮਤਲਬ ਜੋ ਵੀ ਕਿਤੇ ਗਲਤ ਕੀਤਾ ਹੈ ਕਿਸੇ ਨੇ ਜਾਂ ਸਾਈਡ ਤੇ ਕਿਸੇ ਸਾਈਡ ਤੇ ਕਿਤੇ ਹੁੰਦਾ ਕਿਤੇ 베이스ਟੇਜ ਹੁੰਦੀ ਆ ਉੱਥੇ ਕਰ ਜਾਣਾ ਗਾਈਸ ਜੀ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਲੈ ਮੰਡ ਕਾਫੀ 스ਮੈਲ ਆ ਰਹੀ ਆ ਸਰ ਉਹਦੇ ਹਾਂਜੀ ਕੀ ਨਾਮ ਹੈ ਤੁਹਾਡਾ ਮੇਰੇ ਨਾਲ ਬਿਕਰਮਜੀਤ ਆ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਮੇਰਾ ਪਿੰਡ ਚ ਕੋਹੀ ਆ ਜੀ ਇੱਧਰ ਕਿੱਧਰ ਚੱਲੇ ਸੀਗੇ ਜੀ ਅਸੀਂ ਇੱਥੇ ਕਲਾਹੇ ਚੱਲੇ ਸੀਗੇ ਜੀ ਥੋੜਾ ਜਿਹਾ ਕੰਮ ਅੱਛਾ ਤੇ ਜਿਹੜੇ ਆਲੂ ਸੁੱਟੇ ਹੋਏ ਨੇ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਇਹਦੇ ਨਾਲ ਬਹੁਤ ਬੁਰਾ ਹਾਲ ਆ ਜੀ ਇਹਦਾ ਕੁੱਤਿਆਂ ਨਾਲੋਂ ਭੜੇ ਮੁਸਕਰਿਆ ਇਹਦਾ ਬਹੁਤ ਜਾਨੀ ਨੰਗਦੇ ਆ ਬਹੁਤ ਜਾਨੀ ਦਿੱਕਤ ਆ ਰਹੀ ਹੈ ਇਹਦੀ ਤੇ ਕਿੰਨੇ ਕੁਝ ਪਤਾ ਹੈ ਵੀ ਕਿੰਨੇ ਸੁੱਟੇ ਨੇ ਜਾਂ ਕਿੰਨੇ ਦਿਨੋਂ ਨਾ ਜੀ ਇਹ ਸਾਨੂੰ ਨੂੰ ਪਤਾ ਵੀ ਕਿੰਨੇ ਸਿੱਟੇ ਨੇ ਯਾਨੀ ਇਹਦਾ ਬਹੁਤ ਜ਼ਿਆਦਾ ਯਾਨੀ ਪਰਦਾ ਉੱਠ ਰਹੀ ਆ ਬਿਮਾਰੀਆਂ ਲੱਗਣ ਦਾ ਵੀ ਇਹ ਹਾਂ ਜੀ ਹਾਂ ਇਹਦਾ ਬਿਮਾਰੀਆਂ ਲੱਗਣ ਦਾ ਵੀ ਬਹੁਤ ਡਰ ਆ ਜੀ ਬਹੁਤ ਖਤਰਾ ਹੈ ਇਹਦਾ ਇਹਦਾ ਆਪ ਸਾਈਡ ਤੇ ਸਿੱਟਣਾ ਚਾਹੀਦਾ ਵੀ ਜਿਨੇ ਵੀ ਸਿੱਟਿਆ ਵੀ ਯਾਨੀ ਬਹੁਤ ਧਿਆਨ ਨਾਲ ਕਿਤੇ ਪਰੇ ਪਰੇ ਸਿੱਟਣਾ ਚਾਹੀਦਾ ਤੀਗਾ ਇਹ ਤੁਸੀਂ ਕੀ ਮੰਗ ਕਰਦੇ ਹੋ ਮੰਗ ਇਹੀ ਕਰਦੇ ਆ ਜੀ ਇਹਨਾਂ ਨੂੰ ਬਸ ਚੱਕ ਕੇ ਪਰੇ ਸਿੱਟਣ ਜਿਨੇ ਵੀ ਸਿੱਟਿਆ ਹੈ ਮੇਰਾ ਨਾਮ ਤੁਹਾਡਾ ਮੇਰਾ ਨਾਮ ਬਲਵੀਰ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਈਸਲੂ ਦੇ ਰਹਿਣ ਵਾਲੇ ਆ ਜੀ ਅੱਛਾ ਇਹਦੇ ਆਲੂ ਛੁੱਟੇ ਹੋਏ ਨੇ ਰੋਡ ਦੇ ਉੱਪਰ ਕਿੰਨੀ ਕੁ ਜ਼ਿਆਦਾ ਮੁਸ਼ਕਲ ਆ ਰਹੀ ਹੈ ਇਹਦੇ ਨਾਲ ਇਹਨਾ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਆ ਜੀ ਬੀ ਬਹੁਤ ਜ਼ਿਆਦਾ ਮੁਸ਼ਕਲ ਆ ਰਿਹਾ ਜਿੱਦਾਂ ਤੁਹਾਨੂੰ ਵੀ ਆ ਆ ਰਿਹਾ ਹੋਣਾ ਬਹੁਤ ਜ਼ਿਆਦਾ ਮੁਸ਼ਕਲ ਆਉਂਦਾ ਹਾਂਜੀ ਕੁਛ ਪਤਾ ਵੀ ਕਿੰਨੇ ਛੁੱਟੇ ਨੇ ਜਾਂ ਕਦੋਂ ਦੇ ਪਏ ਨੇ ਨਹੀਂ ਜੀ ਨਹੀਂ ਇਹ ਪਿੰਡ ਹੈਗਾ ਇਕਲਾ ਸਾਡਾ ਪਿੰਡ ਐ ਇਦੋਂ ਅੱਗੇ ਆ ਇਸੜੂ ਪਿੰਡੇ ਆ ਸਾਡਾ ਵੀ ਇਦਾਂ ਨਹੀਂ ਪਤਾ ਵੀ ਕਿਨੇ ਛੱਟੇ ਆ ਵੀ ਜਨ ਜੀ ਮੁਸ਼ਕਲ ਬਹੁਤ ਆਉਂਦਾ ਕੀ ਮੰਗ ਕੀ ਕਰਦੇ ਹੋ ਹੁਣ ਵੀ ਮੰਗ ਸਾਡੀ ਤਾਂ ਇਹੀ ਆ ਵੀ ਰੋਡ ਦੇ ਉੱਤੇ ਇਦਾਂ ਦੀ ਚੀਜ਼ਾਂ ਨਹੀਂ ਛੱਟਣੀਆਂ ਚਾਹੀਦੀਆਂ ਹਾਂਜੀ ਆਹੀ ਮੰਗਾ ਜੀ ਇਹਦੇ ਨਾਲ ਕੋਈ ਬਿਮਾਰੀਆਂ ਲੱਗਣ ਦਾ ਵੀ ਡਰ ਹਾਂਜੀ ਬਿਲਕੁਲ ਬਿਮਾਰੀਆਂ ਲੱਗਣਗੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਇਦਾਂ ਦੀ ਪ੍ਰੋਬਲਮ ਆਉਣੀ ਹੈ ਵੱਧ ਤੋਂ ਵੱਧ ਜਿਹੜਾ ਮੁਸ਼ਕਲ ਰਿਹਾ ਇੱਕ ਇਤਲਾਹੇ ਦੇ ਕੋਲ ਜਿਹੜਾ ਮਲੇਰ ਕੋਟਲਾ ਰੋਡ ਆ ਉੱਥੇ ਕਾਫੀ ਕੁਆਂਟੀਟੀ ਦੇ ਵਿੱਚ ਜਿਹੜੇ ਗਲੇ ਸੜੇ ਆਲੂ ਸੁੱਤੇ ਹੋਏ ਨੇ ਉਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈ ਜੀ ਇਹ ਮਾਮਲਾ ਤੁਹਾਡੇ ਦੁਆਰਾ ਮੇਰੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ ਤੇ ਇਸ ਇਸ ਨੂੰ ਕਰੈਕਟਿਵ ਮੀਜਰ ਲੈਂਦੇ ਹੋਏ ਜਿਸ ਡਿਪਾਰਟਮੈਂਟ ਦਾ ਉਹ ਏਰੀਆ ਜਿਸ ਡਿਪਾਰਟਮੈਂਟ ਦਾ ਏਰੀਆ ਉਸ ਜਗ੍ਹਾ ਤੇ ਫਾਲ ਕਰਦਾ ਹੈ ਉਸ ਨੂੰ ਹਦਾਇਤ ਕੀਤੀ ਜਾਏਗੀ ਇਸ ਚੀਜ਼ ਨੂੰ ਕਲੀਅਰ ਕਰਵਾਇਆ ਜਾਵੇ ਤਾਂ ਕਿ ਕੋਈ ਪਬਲਿਕ ਹੈਲਥ ਹਜ਼ਰਡ ਨਾ ਬਣੇ ਇਸ ਚੀਜ਼ ਤੋਂ